ਹਾਂਜੀ ਭੈਣ ਜੀ, ਕੀ ਨਾਮ ਆ, ਕਿਹੜਾ ਪਿੰਡ ਹੈ ਤੁਹਾਡਾ?
ਹਾਂਜੀ, ਚਾਟੀਵਿੰਡ ਪਿੰਡ ਆ ਜੀ।
ਅੱਛਾ ਜੀ, ਤੇ ਕੀ ਹਾਲਾਤ ਨੇ ਘਰ ਦੇ?
ਹਾਲਾਤ ਬਹੁਤ ਮਾੜੇ ਭਾਜੀ, ਬਹੁਤ ਜ਼ਿਆਦਾ।
ਅੱਛਾ ਜੀ। ਕਿੰਨੇ ਘਰਾਂ ਦਾ ਕੰਮ ਕਰਦੇ ਤੁਸੀਂ ਭੈਣ ਜੀ?
ਹਾਂਜੀ, ਇਸ ਤਰ੍ਹਾਂ ਸੱਤ ਅੱਠ ਘਰਾਂ ਦਾ ਕੰਮ ਕਰਦੇ ਆ।
ਅੱਛਾ ਜੀ।
ਹਾਂਜੀ।
ਥੋੜਾ ਉੱਚੀ ਬੋਲੋ, ਕਿੰਨੇ ਘਰਾਂ ਦਾ ਕੰਮ ਕਰਦੇ?
ਸੱਤ ਅੱਠ ਘਰ ਦਾ ਕੰਮ ਕਰਦੇ ਆ।
ਅੱਛਾ, ਤੇ ਭੈਣ ਜੀ ਫਿਰ ਅਹ, ਉਹ ਘਰਾਂ 'ਚ ਜਦੋਂ ਪੈਸੇ ਮਿਲਦੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਜੀ?
ਹਾਂਜੀ, ਏਦਾਂ ਮਾੜਾ ਮੋਟ ਕਰੀ ਜਾਂਦੇ ਆ ਜੀ, ਮਾੜਾ ਮੋਟ ਹੀ ਹੁੰਦਾ ਗੁਜ਼ਾਰਾ, ਤੁਹਾਨੂੰ ਪਤਾ।
ਅੱਛਾ ਜੀ। ਤੁਹਾਡੇ ਪਤੀ ਨੂੰ ਡੈਥ ਹੋਈ ਨੂੰ ਕਿੰਨਾ ਸਮਾਂ ਹੋ ਗਿਆ, ਕੀ ਗੱਲ ਹੋਈ ਸੀ?
ਪੰਜ ਸਾਲ ਹੋ ਗਏ ਆ ਜੀ ਡੈਥ ਹੋਈ ਨੂੰ।
ਅੱਛਾ ਜੀ, ਅੱਛਾ ਜੀ।
ਹਾਂਜੀ।
ਟੋਟਲ ਕਿੰਨੇ ਬੱਚੇ ਨੇ ਤੁਹਾਡੇ?
ਪੰਜ ਬੱਚੇ ਆ ਜੀ, ਚਾਰ ਗੁੱਡੀਆਂ ਇੱਕ ਕਾਕਾ।
ਅੱਛਾ ਜੀ, ਅੱਛਾ ਜੀ। ਕੋਈ ਪਿੰਡ ਦਾ ਮੋਹਤਬਾਰ, ਕੋਈ ਪੰਚ, ਕੋਈ ਸਰਪੰਚ, ਕਿਸੇ ਨੇ ਕੋਈ ਵਿਆਹ ਤੇ ਮਦਦ ਦੇਣ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਕਿਸੇ ਤੋਂ ਮਦਦ ਮੰਗੀ?
ਨਹੀਂ ਜੀ, ਕਿਸੇ ਕੋ ਨਹੀਂ ਮੰਗੀ ਜੀ, ਕਿਸੇ ਨੂੰ ਨਹੀਂ ਕਿਹਾ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂਜੀ, ਨਾ ਕੋਈ ਸਾਡੇ ਵੱਲ ਹੀ ਆਇਆ ਹੀ ਹੈ।
ਅੱਛਾ ਜੀ।
ਹਾਂਜੀ। ਤਾਂ ਅਸੀਂ ਹਾਂਜੀ, ਪੰਜ।
ਤੇ ਚਾਰ ਬੱਚੇ ਨੇ ਤੁਹਾਡੇ? ਇਹ ਅੱਛਾ ਜੀ, ਪੰਜ।
ਪੰਜ, ਹਾਂਜੀ।
ਇਹ ਅ, ਬੇਟੀ ਦਾ ਵਿਆਹ ਕਦੋਂ ਦਾ ਰੱਖਿਆ ਜੀ?
ਹਾਂਜੀ, ਇਹ ਅਠਾਰਾਂ ਜੂਨ ਦਾ, ਅਠਾਰਾਂ ਉੱਨੀ ਦਾ।
ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਕੋਈ ਅ, ਅਜੇ ਤੱਕ ਕੋਈ ਸੌਦਾ ਲਿਆਂਦਾ ਜਾਂ ਸੌਦਾ ਪੱਤਾ ਕੋਈ ਲਿਆਂਦਾ ਜੀ?
ਨਹੀਂ ਜੀ, ਹਾਲੇ ਕੁਛ ਨਹੀਂ ਲਿਆਂਦਾ, ਹਾਲੇ ਤਾਂ ਇੱਦਾਂ ਹੀ ਬੈਠੇ ਆ।
ਅੱਛਾ ਜੀ, ਅੱਛਾ ਜੀ।
ਹਾਂਜੀ।
ਕਿਸੇ ਰਿਸ਼ਤੇਦਾਰ ਨੇ ਕੋਈ ਆਸ ਰੱਖ- ਦਿੱਤੀ ਵੀ ਅਸੀਂ ਤੁਹਾਡੀ ਮਦਦ ਕਰਾਂਗੇ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦਿੱਤੀ।
ਅੱਛਾ ਜੀ।
ਹਾਂਜੀ।
ਭੈਣੇ, ਜਿੰਨੇ ਵੀ ਅ, ਦਾਨੀ ਸੱਜਣ ਵੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਸਹਾਇਤਾ ਦੀ ਅਪੀਲ ਕਰਨੀ ਚਾਹੋਗੇ?
ਹਾਂਜੀ। ਅਸੀਂ ਤੇ ਇਹੋ ਕੁਛ ਕਹਿਣਾ ਚਾਹਾਂਗੇ ਕਿ ਕੋਈ ਨਾ ਕੋਈ ਸਾਡੀ ਮਦਦ ਕਰੋ, ਸਾਡੀ ਗੁੱਡੀ ਦਾ ਵਿਆਹ ਵਾ, ਸਾਡੇ ਕੋਲ ਇਸ ਟਾਈਮ ਕੁਛ ਨਹੀਂ ਹੈਗਾ, ਸਾਡੀ ਵੱਧ ਤੋਂ ਵੱਧ ਮਦਦ ਕਰੋ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਹਾਂ।